ਅੰਬਾਨੀ ਦੇ ਮੁੰਡੇ ਦੇ ਵਿਆਹ ਤੇ ਡਾਂਸ ਕਰੇਗੀ ਬਾਲੀਵੁੱਡ ਦੀ ਇਹ ਚਰਚਿਤ ਜੋੜੀ। ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ ਤਿਆਰੀਆਂ। ਅਨੰਤ ਅੰਬਾਨੀ ਅਤੇ ਰਾਧਿਕਾ ਮਰਚੈਂਟ ਜਲਦ ਹੀ ਵਿਆਹ ਦੇ ਬੰਧਨ 'ਚ ਬੱਝਣ ਵਾਲੇ ਨੇ। ਅੰਬਾਨੀ ਪਰਿਵਾਰ ਦੇ ਵਿੱਚ ਦੋਨਾਂ ਦੇ ਵਿਆਹ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ। ਇਸ ਵਿਆਹ ਦੇ ਵਿੱਚ ਬਾਲੀਵੁੱਡ ਦੇ ਸਿਤਾਰੇ ਵੀ ਨਜ਼ਰ ਆਉਣ ਵਾਲੇ ਨੇ। ਕੁਝ ਸਿਤਾਰੇ ਆਪਣੇ ਡਾਂਸ ਨੂੰ ਪੇਸ਼ ਵੀ ਕਰਨ ਵਾਲੇ ਨੇ, ਜਿਨ੍ਹਾਂ ਦੇ ਵਿੱਚ ਆਲੀਆ ਭੱਟ ਅਤੇ ਰਣਵੀਰ ਕਪੂਰ ਦਾ ਨਾਮ ਸ਼ਾਮਿਲ ਹੈ। ਇੰਨਾ ਹੀ ਨਹੀਂ, ਕਪਲ ਨੇ ਵਿਆਹ ਦੇ ਲਈ ਰਿਹਰਸਲ ਵੀ ਸ਼ੁਰੂ ਕਰ ਦਿੱਤੀ ਹੈ। ਹਾਲ ਹੀ ਦੇ ਵਿੱਚ ਆਲੀਆ ਤੇ ਰਣਵੀਰ ਨੂੰ ਜਾਮਨਗਰ ਦੇ ਵਿੱਚ ਅੰਬਾਨੀ ਦੇ ਆਵਾਸ ਵਿੱਚ ਦੇਖਿਆ ਗਿਆ ਸੀ। ਮੀਡੀਆ ਰਿਪੋਰਟਸ ਦੇ ਮੁਤਾਬਿਕ ਰਣਵੀਰ ਕਪੂਰ ਅਤੇ ਆਲੀਆ ਭੱਟ ਨੂੰ ਮੁੰਬਈ ਏਅਰਪੋਰਟ ਦੇ ਉੱਪਰ ਦੇਖਿਆ ਗਿਆ। ਉਹ ਦੋਨੋਂ ਗੁਜਰਾਤ ਦੇ ਲਈ ਰਵਾਨਾ ਹੋਏ। ਰਣਵੀਰ ਕਪੂਰ ਤੇ ਆਲੀਆ ਭੱਟ ਅਨੰਤ ਅਤੇ ਰਾਧਿਕਾ ਦੀ ਪ੍ਰੀ ਵੈਡਿੰਗ ਪ੍ਰੋਗਰਾਮਾਂ ਦੇ ਲਈ ਡਾਂਸ ਦੀ ਰਿਹਰਸਲ ਕਰਨ ਦੇ ਲਈ ਉੱਥੇ ਗਏ ਸੀ। ਕਿਹਾ ਜਾਂਦਾ ਹੈ ਕਿ ਆਲੀਆ ਅਤੇ ਰਣਵੀਰ ਕਪੂਰ ਕਪਲ ਪ੍ਰੀ ਵੈਡਿੰਗ ਬੈਸ਼ ਦੇ ਰੋਮਾਂਟਿਕ ਗਾਣਿਆਂ ਦੇ ਉੱਪਰ ਸਪੈਸ਼ਲ ਪਰਫਾਰਮੈਂਸ ਦੇਣ ਵਾਲੇ ਨੇ। ਅਨੰਤ ਅੰਬਾਨੀ ਅਤੇ ਰਾਧਿਕਾ ਮਰਚੈਂਟ ਦੇ ਵਿਆਹ ਦਾ ਕਾਰਡ ਜਦ ਤੋਂ ਸਾਹਮਣੇ ਆਇਆ, ਉਦੋਂ ਤੋਂ ਹੀ ਫੈਨਸ ਕਾਫੀ ਐਕਸਾਈਟਡ ਹੋਏ ਨੇ। ਇਸ ਆਲੀਸ਼ਾਨ ਵਿਆਹ ਦੀਆਂ ਤਿਆਰੀਆਂ ਨੂੰ ਲੈ ਕੇ ਹਰ ਛੋਟੀ ਤੋਂ ਛੋਟੀ ਚੀਜ਼ ਉਹ ਜਾਣਨਾ ਚਾਹੁੰਦੇ ਨੇ। ਸਾਹਮਣੇ ਆਏ ਕਾਰਡ ਦੇ ਮੁਤਾਬਿਕ ਮੁਕੇਸ਼ ਅੰਬਾਨੀ ਅਤੇ ਨੀਤਾ ਅੰਬਾਨੀ ਦੇ ਛੋਟੇ ਬੇਟੇ ਅਨੰਤ ਅੰਬਾਨੀ ਦੇ ਪ੍ਰੀ ਵੈਡਿੰਗ ਪ੍ਰੋਗਰਾਮ ਉਹਨਾਂ ਦੇ ਜਾਮਨਗਰ ਸਥਿਤ ਆਵਾਸ ਦੇ ਵਿੱਚ 1 ਤੋਂ 3 ਮਾਰਚ ਤੱਕ ਚੱਲਣਗੇ। ਇਸ ਵੱਡੇ ਸੈਲੀਬ੍ਰੇਸ਼ਨ ਦੇ ਵਿੱਚ ਪਹਿਲਾਂ ਰਣਵੀਰ ਕਪੂਰ ਅਤੇ ਆਲੀਆ ਭੱਟ ਹਾਲ ਹੀ ਦੇ ਵਿੱਚ ਰਿਹਰਸਲ ਦੇ ਲਈ ਜਾਮਨਗਰ ਪਹੁੰਚੇ। ਕਿਹਾ ਜਾ ਰਿਹਾ ਹੈ ਕਿ ਆਲੀਆ ਭੱਟ ਤੇ ਰਣਵੀਰ ਕਪੂਰ ਆਪਣੇ ਰੋਮਾਂਟਿਕ ਗਾਣਿਆਂ ਤੇ ਪਰਫਾਰਮੈਂਸ ਦੇਣਗੇ। ਤਿਆਰੀਆਂ ਦੇ ਵਿੱਚ ਆਲੀਆ ਤੇ ਰਣਵੀਰ ਕਪੂਰ ਦਾ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ, ਜਿਸ ਨੂੰ ਅੰਬਾਨੀ ਪਰਿਵਾਰ ਦੇ ਜਾਮਨਗਰ ਸਥਿਤ ਘਰ ਦਾ ਦੱਸਿਆ ਜਾ ਰਿਹਾ ਹੈ। ਸੂਤਰਾਂ ਦੇ ਮੁਤਾਬਿਕ ਅਨੰਤ ਅੰਬਾਨੀ ਅਤੇ ਰਾਧਿਕਾ ਦੇ ਪ੍ਰੀ ਵੈਡਿੰਗ ਪ੍ਰੋਗਰਾਮ 1 ਮਾਰਚ 2024 ਤੋਂ ਸ਼ੁਰੂ ਹੋ ਕੇ 8 ਮਾਰਚ ਤੱਕ ਚੱਲਣ ਵਾਲੇ ਨੇ। ਫਿਲਹਾਲ ਆਲੀਆ ਭੱਟ ਤੇ ਰਣਵੀਰ ਕਪੂਰ ਜਾਮਨਗਰ ਤੋਂ ਵਾਪਸ ਮੁੰਬਈ ਆ ਚੁੱਕੇ ਨੇ। ਰਾਧਿਕਾ ਅਤੇ ਅਨੰਤ ਅੰਬਾਨੀ ਦੀ ਵਿਆਹ ਦਾ ਕਾਰਡ ਬੀਤੇ ਮਹੀਨੇ ਸਾਹਮਣੇ ਆਇਆ ਸੀ। ਕਪਲ ਦੀ ਇੰਗੇਜਮੈਂਟ ਬੀਤੇ ਸਾਲ ਹੋਈ ਸੀ। ਅਨੰਤ ਅੰਬਾਨੀ ਅਤੇ ਰਾਧਿਕਾ ਮਰਚੈਂਟ ਜਲਦ ਹੀ ਵਿਆਹ ਦੇ ਬੰਧਨ 'ਚ ਬੱਝਣ ਵਾਲੇ ਨੇ। ਅੰਬਾਨੀ ਪਰਿਵਾਰ ਦੇ ਵਿੱਚ ਦੋਨਾਂ ਦੇ ਵਿਆਹ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ। ਇਸ ਵਿਆਹ ਦੇ ਵਿੱਚ ਬਾਲੀਵੁੱਡ ਦੇ ਸਿਤਾਰੇ ਵੀ ਨਜ਼ਰ ਆਉਣ ਵਾਲੇ ਨੇ। ਕੁਝ ਸਿਤਾਰੇ ਆਪਣੇ ਡਾਂਸ ਨੂੰ ਪੇਸ਼ ਵੀ ਕਰਨ ਵਾਲੇ ਨੇ, ਜਿਨ੍ਹਾਂ ਦੇ ਵਿੱਚ ਆਲੀਆ ਭੱਟ ਅਤੇ ਰਣਵੀਰ ਕਪੂਰ ਦਾ ਨਾਮ ਸ਼ਾਮਿਲ ਹੈ। ਇੰਨਾ ਹੀ ਨਹੀਂ, ਕਪਲ ਨੇ ਵਿਆਹ ਦੇ ਲਈ ਰਿਹਰਸਲ ਵੀ ਸ਼ੁਰੂ ਕਰ ਦਿੱਤੀ ਹੈ। ਹਾਲ ਹੀ ਦੇ ਵਿੱਚ ਆਲੀਆ ਤੇ ਰਣਵੀਰ ਨੂੰ ਜਾਮਨਗਰ ਦੇ ਵਿੱਚ ਅੰਬਾਨੀ ਦੇ ਆਵਾਸ ਵਿੱਚ ਦੇਖਿਆ ਗਿਆ ਸੀ। ਮੀਡੀਆ ਰਿਪੋਰਟਸ ਦੇ ਮੁਤਾਬਿਕ ਰਣਵੀਰ ਕਪੂਰ ਅਤੇ ਆਲੀਆ ਭੱਟ ਨੂੰ ਮੁੰਬਈ ਏਅਰਪੋਰਟ ਦੇ ਉੱਪਰ ਦੇਖਿਆ ਗਿਆ। ਉਹ ਦੋਨੋਂ ਗੁਜਰਾਤ ਦੇ ਲਈ ਰਵਾਨਾ ਹੋਏ। ਰਣਵੀਰ ਕਪੂਰ ਤੇ ਆਲੀਆ ਭੱਟ ਅਨੰਤ ਅਤੇ ਰਾਧਿਕਾ ਦੀ ਪ੍ਰੀ ਵੈਡਿੰਗ ਪ੍ਰੋਗਰਾਮਾਂ ਦੇ ਲਈ ਡਾਂਸ ਦੀ ਰਿਹਰਸਲ ਕਰਨ ਦੇ ਲਈ ਉੱਥੇ ਗਏ ਸੀ। ਕਿਹਾ ਜਾਂਦਾ ਹੈ ਕਿ ਆਲੀਆ ਅਤੇ ਰਣਵੀਰ ਕਪੂਰ ਕਪਲ ਪ੍ਰੀ ਵੈਡਿੰਗ ਬੈਸ਼ ਦੇ ਰੋਮਾਂਟਿਕ ਗਾਣਿਆਂ ਦੇ ਉੱਪਰ ਸਪੈਸ਼ਲ ਪਰਫਾਰਮੈਂਸ ਦੇਣ ਵਾਲੇ ਨੇ। ਅਨੰਤ ਅੰਬਾਨੀ ਅਤੇ ਰਾਧਿਕਾ ਮਰਚੈਂਟ ਦੇ ਵਿਆਹ ਦਾ ਕਾਰਡ ਜਦ ਤੋਂ ਸਾਹਮਣੇ ਆਇਆ, ਉਦੋਂ ਤੋਂ ਹੀ ਫੈਨਸ ਕਾਫੀ ਐਕਸਾਈਟਡ ਹੋਏ ਨੇ। ਇਸ ਆਲੀਸ਼ਾਨ ਵਿਆਹ ਦੀਆਂ ਤਿਆਰੀਆਂ ਨੂੰ ਲੈ ਕੇ ਹਰ ਛੋਟੀ ਤੋਂ ਛੋਟੀ ਚੀਜ਼ ਉਹ ਜਾਣਨਾ ਚਾਹੁੰਦੇ ਨੇ।
ਸਾਹਮਣੇ ਆਏ ਕਾਰਡ ਦੇ ਮੁਤਾਬਿਕ ਮੁਕੇਸ਼ ਅੰਬਾਨੀ ਅਤੇ ਨੀਤਾ ਅੰਬਾਨੀ ਦੇ ਛੋਟੇ ਬੇਟੇ ਅਨੰਤ ਅੰਬਾਨੀ ਦੇ ਪ੍ਰੀ ਵੈਡਿੰਗ ਪ੍ਰੋਗਰਾਮ ਉਹਨਾਂ ਦੇ ਜਾਮਨਗਰ ਸਥਿਤ ਆਵਾਸ ਦੇ ਵਿੱਚ 1 ਤੋਂ 3 ਮਾਰਚ ਤੱਕ ਚੱਲਣਗੇ। ਇਸ ਵੱਡੇ ਸੈਲੀਬ੍ਰੇਸ਼ਨ ਦੇ ਵਿੱਚ ਪਹਿਲਾਂ ਰਣਵੀਰ ਕਪੂਰ ਅਤੇ ਆਲੀਆ ਭੱਟ ਹਾਲ ਹੀ ਦੇ ਵਿੱਚ ਰਿਹਰਸਲ ਦੇ ਲਈ ਜਾਮਨਗਰ ਪਹੁੰਚੇ। ਕਿਹਾ ਜਾ ਰਿਹਾ ਹੈ ਕਿ ਆਲੀਆ ਭੱਟ ਤੇ ਰਣਵੀਰ ਕਪੂਰ ਆਪਣੇ ਰੋਮਾਂਟਿਕ ਗਾਣਿਆਂ ਤੇ ਪਰਫਾਰਮੈਂਸ ਦੇਣਗੇ। ਤਿਆਰੀਆਂ ਦੇ ਵਿੱਚ ਆਲੀਆ ਤੇ ਰਣਵੀਰ ਕਪੂਰ ਦਾ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ, ਜਿਸ ਨੂੰ ਅੰਬਾਨੀ ਪਰਿਵਾਰ ਦੇ ਜਾਮਨਗਰ ਸਥਿਤ ਘਰ ਦਾ ਦੱਸਿਆ ਜਾ ਰਿਹਾ ਹੈ। ਸੂਤਰਾਂ ਦੇ ਮੁਤਾਬਿਕ ਅਨੰਤ ਅੰਬਾਨੀ ਅਤੇ ਰਾਧਿਕਾ ਦੇ ਪ੍ਰੀ ਵੈਡਿੰਗ ਪ੍ਰੋਗਰਾਮ 1 ਮਾਰਚ 2024 ਤੋਂ ਸ਼ੁਰੂ ਹੋ ਕੇ 8 ਮਾਰਚ ਤੱਕ ਚੱਲਣ ਵਾਲੇ ਨੇ। ਫਿਲਹਾਲ ਆਲੀਆ ਭੱਟ ਤੇ ਰਣਵੀਰ ਕਪੂਰ ਜਾਮਨਗਰ ਤੋਂ ਵਾਪਸ ਮੁੰਬਈ ਆ ਚੁੱਕੇ ਨੇ। ਰਾਧਿਕਾ ਅਤੇ ਅਨੰਤ ਅੰਬਾਨੀ ਦੀ ਵਿਆਹ ਦਾ ਕਾਰਡ ਬੀਤੇ ਮਹੀਨੇ ਸਾਹਮਣੇ ਆਇਆ ਸੀ। ਕਪਲ ਦੀ ਇੰਗੇਜਮੈਂਟ ਬੀਤੇ ਸਾਲ ਹੋਈ ਸੀ।